ਲੋਕੋ, ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਮੁੱਖ ਵੰਡਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਲੋਕੋ, ਨਾ ਇਹ ਕਹਿਰ ਗੁਜ਼ਾਰੋ।
ਛੇਤੀ ਛੇਤੀ ਪੋਚਾ ਲਾ ਲਵਾਂ, ਕਿਤੇ ਕੋਈ ਪੈੜਾ ਨਾ ਪਾ ਜੇ ਆ ਕੇ।
ਭੈਣ ਜੀ, ਡਾਕਟਰ ਸਾਹਿਬ ਆਏ ਨਹੀਂ ਹਾਲੇ?
ਸਫਾਈ ਚੱਲਦੀ ਪਈ ਹੈ, ਦਿਸਦਾ ਨਹੀਂ ਤੁਹਾਨੂੰ? ਤੁਸੀਂ ਜੁੱਤੀਆਂ ਲੈ ਕੇ ਅੰਦਰ ਆ ਗਏ। ਆਪਰੇਸ਼ਨ ਥੀਏਟਰ 'ਚ ਹੈ, ਆ ਜਾਂਦੇ ਨੇ।
ਬੜੀ ਬਦਤਮੀਜ਼ ਹੈ, ਬੋਲਦੀ ਕਿੱਦਾਂ ਹੈ?
ਬੋਲਣ ਵਿੱਚ ਹੀ ਏਦਾਂ ਦੀ ਹੈ, ਉਂਝ ਦਿਲ ਦੀ ਚੰਗੀ ਹੈ। ਬੈਠੋ ਤੁਸੀਂ। ਅਲਟਰਾਸਾਊਂਡ ਲਈ ਆਏ ਹੋ?
ਹਾਂ, ਪਰ ਜੇ ਲੋੜ ਹੋਈ ਤਾਂ ਗਾਂਹ ਵੀ ਕੁਝ ਕਰਾਂਗੇ।
ਕੀ ਮਤਲਬ ਤੁਹਾਡਾ?
ਮਤਲਬ ਜੇ ਕੁੜੀ ਹੋਈ ਤਾਂ ਗਾਂਹ ਵੀ ਕੁਝ ਕਰਨਾ ਹੀ ਪਊ। ਇੱਕ ਹੈਗੀ ਐ, ਦੂਜੀ ਰੱਖਣੀ ਨਹੀਂ ਅਸੀਂ।
ਬੀਜੀ, ਇਹ ਕੀ ਕਹਿ ਰਹੇ ਹੋ ਤੁਸੀਂ? ਇਹ ਠੀਕ ਨਹੀਂ ਹੈ, ਇਹ ਪਾਪ ਆ।
ਕੀ ਸਹੀ ਹੈ ਤੇ ਕੀ ਗਲਤ, ਤੇਰੇ ਨਾਲੋਂ ਵੱਧ ਪਤਾ ਹੈ ਮੈਨੂੰ।
ਪਰ ਕੀ ਫਰਕ ਪੈ ਜਾਏਗਾ ਜੇ ਲੜਕੀ ਹੋ ਜਾਏਗੀ ਤਾਂ?
40, ਪੂਰੇ 40 ਕਿੱਲੇ ਜ਼ਮੀਨ ਆ ਤੇ ਇੱਕ ਸ਼ੈਲਰ। ਜਾਨ ਮਾਰ ਕੇ ਬਚਾਇਆ ਸ਼ਰੀਕਾਂ ਤੋਂ। ਤੇਰੀ ਧੀਆਂ ਦੇ ਦਾਜ 'ਚ ਨਹੀਂ ਵੰਡਣੇ ਮੈਂ। ਇਹਨਾਂ ਨੂੰ ਸੰਭਾਲਣ ਵਾਲਾ ਤਾਂ ਚਾਹੀਦਾ ਹੀ ਹੈ, ਸਮਝੀ ਨਾ?
ਬੀਬੀ ਜੀ, ਪਾਣੀ ਪੀ ਲਓ।
ਮੈਂ ਦੇਖਦੀ ਹਾਂ ਜੇ ਲੈਬ ਵਾਲਾ ਆ ਗਿਆ ਹੋਵੇ ਤਾਂ। ਜੇ ਡਾਕਟਰ ਸਾਹਿਬ ਪਹਿਲਾਂ ਆ ਜਾਣ ਤਾਂ ਤੂੰ ਚਲੇ ਜਾਈਂ। ਨਾ, ਇਹ ਰੋਣ ਵਾਲਾ ਮੂੰਹ ਕਾਹਤੋਂ ਬਣਾਇਆ? ਹਲੇ ਕਿਹੜਾ ਕੁਝ ਪਤਾ ਲੱਗਾ, ਕੀ ਪਤਾ ਲੋੜ ਹੀ ਨਾ ਪਵੇ।
ਹੈਲੋ ਦੀਪ, ਹੈਲੋ ਦੀਪ, ਮੈਂ ਸਿਰਜਣਾ। ਦੀਪ, ਬੀਜੀ ਮੈਨੂੰ ਕਲੀਨਿਕ ਤੇ ਲੈ ਆਏ ਨੇ, ਉਹ ਕਹਿ ਰਹੇ ਨੇ ਜੇ ਲੜਕੀ ਹੋਈ ਤਾਂ।
ਓਹੋ, ਤੂੰ ਇੰਨੀ ਗੱਲ ਲਈ ਮੈਨੂੰ ਫੋਨ ਕਰ ਦਿੱਤਾ? ਨਾਲੇ ਜੇ ਬੀਜੀ ਕਹਿ ਰਹੇ ਨੇ ਤਾਂ ਠੀਕ ਹੀ ਕਹਿ ਰਹੇ ਹੋਣਗੇ। ਤੂੰ ਕਰ ਲੈ ਜਿਵੇਂ ਉਹ ਕਹਿੰਦੇ ਨੇ, ਮੈਂ ਬਿਜ਼ੀ ਹਾਂ ਇਸ ਵੇਲੇ।
ਨਾ ਜਦ ਮੈਂ ਕਹਿਤਾ ਸੀ, ਫਿਰ ਕੀ ਲੋੜ ਸੀ ਦੀਪੇ ਨੂੰ ਫੋਨ ਕਰਨ ਦੀ?
ਬੀਜੀ, ਉਹ ਮੇਰੇ ਜੀਵਨ ਸਾਥੀ ਨੇ, ਕਿ ਏਦਾਂ ਦੇ ਮਾਮਲਿਆਂ ਤੇ ਮੈਂ ਉਹਨਾਂ ਨਾਲ ਸਲਾਹ ਵੀ ਨਹੀਂ ਕਰ ਸਕਦੀ?
ਤੇ ਮੇਰੀ ਸਲਾਹ ਉਹ ਕੋਈ ਮਾਇਨੇ ਨਹੀਂ ਰੱਖਦੀ? ਮੈਂ ਨੌਕਰਾਣੀ ਰੱਖੀਆਂ? ਤੇਰੀਆਂ ਪਹਿਲਾਂ ਸਹਿਣ ਕਰ ਲੀਆਂ ਮੈਂ, ਹੁਣ ਨਹੀਂ ਸਹਿਣ ਕਰਨੀਆਂ। ਨਾਲੇ ਇੱਕ ਕੁੜੀ ਥੋੜੀ ਐ ਜੋ ਦੂਜੀ ਮੜ੍ਹਨ ਨੂੰ ਫਿਰਦੀ ਐ।
ਬੀਜੀ, ਮੱਥੇ ਵਿੱਚ ਤਾਂ ਉਹੀ ਮੜ੍ਹਿਆ ਜਾਣਾ ਹੈ ਜੋ ਕੁਦਰਤ ਚਾਹੇਗੀ।
ਇਹ ਤੂੰ ਮੇਰੇ ਤੇ ਛੱਡ ਦੇ, ਤਾਂ ਹੀ ਤਾਂ ਡਾਕਟਰ ਦੇ ਲੈ ਕੇ ਆਈ ਆ।
ਪਰ ਇਸ ਗੱਲ ਦੀ ਕੀ ਗਾਰੰਟੀ ਹੈ ਕਿ ਇਸ ਵਾਰ ਮੁੰਡਾ ਹੀ ਹੋਊ? ਜੇ ਲੜਕੀ ਹੋਗੀ ਫੇਰ?
ਫੇਰ ਦੀ ਫੇਰ ਵੇਖੀ ਜਾਊ।
ਨਾਲ ਮਸ਼ੀਨਾਂ ਟੁਕੜੇ ਟੁਕੜੇ ਕਰਕੇ ਸੁੱਟ ਦੇਣਾ। ਨਾਲ ਮਸ਼ੀਨਾਂ ਟੁਕੜੇ ਟੁਕੜੇ ਕਰਕੇ ਸੁੱਟ ਦੇਣਾ। ਕਿਸੇ ਕਲੀ ਨੂੰ ਖਿੜਨੇ ਤੋਂ ਪਹਿਲਾਂ ਹੀ ਪੁੱਟ ਦੇਣਾ। ਇਹ ਕੈਸਾ ਦਸਤੂਰ ਵੇ ਲੋਕੋ, ਕੁਝ ਤੇ ਸਮਝੋ, ਕੁਝ ਤੇ ਸੋਚੋ। ਕਦੇ ਵਿਚੋਲੀਆਂ ਗਊਆਂ, ਕਦੇ ਚਿੜੀਆਂ ਅਖਵਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ ਧੀਆਂ ਕੁੱਖ ਵੰਡਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ ਧੀਆਂ ਕੁੱਖ ਵੰਡਾਉਂਦੀਆਂ ਨੇ। ਲੋਕੋ ਨਾ ਇਹ ਕਹਿਰ ਗੁਜ਼ਾਰੋ।
ਪੇਸ਼ੈਂਟ ਦੀ ਹਾਲਤ ਬਹੁਤ ਕ੍ਰਿਟੀਕਲ ਸੀ, ਬਟ thank God ਉਹਦੀ ਜਾਨ ਬਚ ਗਈ। ਮਿਸਿਸ ਸਿਰਜਣਾ, ਸੌਰੀ ਤੁਹਾਨੂੰ ਵੇਟ ਕਰਨੀ ਪਈ।
ਜੀ ਡਾਕਟਰ ਸਾਹਿਬ।
ਸਕੈਨਿੰਗ ਲਈ ਆਏ ਹੋ?
ਜੀ ਹਾਂ ਡਾਕਟਰ ਸਾਹਿਬ, ਸਵੇਰੇ ਤੁਹਾਡੇ ਨਾਲ ਫੋਨ ਤੇ ਗੱਲ ਹੋਈ ਸੀ।
ਆਜੋ, ਕੈਬਿਨ ਵਿੱਚ ਬਹਿ ਕੇ ਗੱਲ ਕਰਦੇ ਹਾਂ। ਮਿਸਿਸ ਸਿਰਜਣਾ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਪੜ੍ਹੇ ਲਿਖੇ ਹੋ, ਹੁਣ ਜੇ ਪੜ੍ਹੇ ਲਿਖੇ ਲੋਕ ਵੀ ਇਦਾਂ ਹੀ ਫਰਕ ਕਰਨ ਲੱਗ ਪੈਣ ਤਾਂ ਬਾਕੀ ਸੁਸਾਇਟੀ ਦਾ ਕੀ ਬਣੂ?
ਪਰ ਡਾਕਟਰ ਸਾਹਿਬ, ਤੁਸੀਂ ਵੀ ਤਾਂ ਪੜ੍ਹੇ ਲਿਖੇ ਹੋ।
ਪਰ ਮੇਰਾ ਪ੍ਰੋਫੈਸ਼ਨ ਇਹ ਤਾਂ ਨਹੀਂ।
ਪਰ ਡਾਕਟਰ ਸਾਹਿਬ, ਤੁਸੀਂ ਲੋਕਾਂ ਨੂੰ ਸਮਝਾ ਸਕਦੇ ਹੋ।
ਕੌਣ ਸਮਝੇਗਾ? ਹੁਣ ਜੇ ਮੈਂ ਤੁਹਾਨੂੰ ਕਹਾਂ ਕਿ ਇਹ ਸਹੀ ਨਹੀਂ ਹੈ, ਰੋਕ ਦਿਓ, ਕੀ ਤੁਸੀਂ ਮੰਨ ਲਓਗੇ?
ਪਰ ਡਾਕਟਰ ਸਾਹਿਬ, ਮੇਰੀ ਕੋਈ ਮਜਬੂਰੀ ਵੀ ਤਾਂ ਹੋ ਸਕਦੀ ਹੈ।
ਹੈਲੋ।
ਹੈਲੋ, ਹਾਂ ਸਿਰਜਣਾ, ਆਇਆ ਕੋਈ ਰਿਜ਼ਲਟ?
ਨਹੀਂ ਦੀਪ, ਪਰ ਦੀਪ ਬੀਜੀ, ਮੈਨੂੰ ਇੰਜ ਲੱਗਦਾ ਜੋ ਬੀਜੀ ਕਰ ਰਹੇ ਨੇ ਉਹ ਸਭ ਗਲਤ ਆ।
ਕੀ ਠੀਕ ਹੈ ਤੇ ਕੀ ਗਲਤ, ਬੀਜੀ ਤੇਰੇ ਨਾਲੋਂ ਵੱਧ ਜਾਣਦੇ ਨੇ, ਉਹਨਾਂ ਨੇ ਦੁਨੀਆ ਦੇਖੀ ਹੋਈ ਹੈ। ਨਾਲੇ ਹੁਣ ਤੂੰ ਵਾਰ-ਵਾਰ ਮੈਨੂੰ ਫੋਨ ਕਰਕੇ ਪਰੇਸ਼ਾਨ ਨਾ ਕਰ।
ਆਹੀ ਗੱਲ ਨਹੀਂ ਪਸੰਦ ਬੀਬੀ ਰਾਣੀਏ, ਸਾਡੇ ਵੇਲੇ ਚੰਗੇ ਸੀ, ਆ ਨਾ ਮੁਰਾਦ ਮਸ਼ੀਨਾਂ ਤਾਂ ਨਹੀਂ ਸੀ ਹੁੰਦੀਆਂ। ਲੋਕ ਭਾਵੇਂ ਔਖੇ ਹੋ ਕੇ ਪਾਲਦੇ ਭਾਵੇਂ ਸੌਖੇ ਹੋ ਕੇ, ਪਾਲ ਤਾਂ ਲੈਂਦੇ ਸੀ ਧੀਆਂ ਨੂੰ। ਨੀ ਤੇਰਾ ਘਰ ਵਾਲਾ ਵੀ ਇਹੀ ਸੋਚਦਾ ਹੈ?
ਹਾਂ ਮਾਸੀ।
ਚੱਲ ਫਿਰ ਤੂੰ ਕਾਹਤੋਂ ਮਨ ਤੇ ਬੋਝ ਰੱਖਿਆ ਜੇ ਉਹ ਨਹੀਂ ਸੋਚਦਾ?
ਮੈਂ ਕਿਉਂ ਨਾ ਸੋਚਾਂ ਮਾਸੀ, ਮੇਰੇ ਅੰਦਰ ਦਿਲ ਧੜਕਦਾ ਹੈ, ਜਿਸ ਵਿੱਚ ਮੈਨੂੰ ਇੱਕ ਨਹੀਂ ਦੋ ਦੋ ਆਵਾਜ਼ਾਂ ਸੁਣਦੀਆਂ ਨੇ।
ਸਿਰਫ ਕੁਝ ਕੁ ਮਿੰਟਾਂ ਦੀ ਗੱਲ ਹੈ ਧੀਏ, ਫਿਰ ਸਭ ਠੀਕ ਹੋ ਜਾਏਗਾ।
ਇਹ ਬਾਹਰ ਕੀ ਹੋ ਰਿਹਾ? ਇੰਨੀਆਂ ਆਵਾਜ਼ਾਂ ਕਾਹਦੀਆਂ ਨੇ? ਕੀ ਹੋਇਆ ਮਾਸੀ?
ਡਾਕਟਰ ਸਾਹਿਬ, ਮੇਰੇ ਤੋਂ ਨਹੀਂ ਇਹ ਸਭ ਕੁਝ ਹੋਣਾ।
ਨਹੀਂ ਹੋਣ ਦਾ ਕੀ ਮਤਲਬ? ਅਜਿਹਾ ਕੁਝ ਮੇਰੇ ਹਸਪਤਾਲ ਵਿੱਚ ਨਹੀਂ ਹੁੰਦਾ।
ਕਿਉਂ ਨਹੀਂ ਹੋਏਗਾ ਡਾਕਟਰ ਸਾਹਿਬ? ਜ਼ਰੂਰ ਹੋਏਗਾ।
ਮੈਂ ਤੁਹਾਨੂੰ ਇੱਕ ਵਾਰ ਕਿਹਾ ਨਾ, ਇਹ ਨਹੀਂ ਹੋ ਸਕਦਾ।
ਡਾਕਟਰ ਸਾਹਿਬ, ਸਾਡੀ ਵੀ ਲੋੜ ਹੈ ਕੋਈ।
ਲੋੜ ਤਾਂ ਉਸਦੀ ਵੀ ਹੈ।
ਫਿਰ ਤੁਰ ਜੇ ਪਿਓ ਦੇ ਘਰ, ਪੁਗਾ ਲੈ ਜਿੰਨੀਆਂ ਲੋੜਾਂ ਪੁਗਾਣੀਆਂ ਨੇ। ਸਾਡੇ ਘਰ ਤਾਂ ਸਾਡੀ ਉਹ ਲੋੜ ਪੁੱਗੂਗੀ।
ਪਰ ਬੀਜੀ, ਉਸ ਘਰ ਵਿੱਚ ਮੈਂ ਵੀ ਤਾਂ ਸ਼ਾਮਲ ਹਾਂ ਨਾ।
ਕਿਉਂ, ਤੂੰ ਕਾਹਤੋਂ ਸ਼ਾਮਲ ਆ? ਕੀ ਲੈ ਕੇ ਆਈ ਸੀ ਆਪਣੇ ਘਰੋਂ? ਉਹੀ ਟੁੱਟਾ ਭੱਜਾ ਦਾਜ।
ਬੀਜੀ, ਮੈਂ ਉਸ ਘਰ ਵਿੱਚ ਆਪਣੇ ਆਪ ਨੂੰ ਲੈ ਕੇ ਆਈ ਸੀ, ਪੂਰੇ ਤਨ ਨਾਲ, ਪੂਰੇ ਮਨ ਨਾਲ। ਕਿ ਕੋਈ ਮੁੱਲ ਨਹੀਂ ਮੇਰਾ, ਕੋਈ ਮੁੱਲ ਨਹੀਂ ਮੇਰੇ ਤਨ ਦਾ, ਮੇਰੇ ਮਨ ਦਾ, ਮੇਰੀ ਹੋਂਦ ਦਾ।
3600 ਮਿਲਦੀਆਂ ਸੀ ਤੇਰੇ ਵਰਗੀਆਂ ਤੇ ਨਾਲ ਮੋਟਰ ਕਾਰਾਂ। ਹੁਣ ਤੂੰ ਬਾਹਲਾ ਤਮਾਸ਼ਾ ਜਿਹਾ ਨਾ ਕਰਕੇ ਵਿਖਾ ਲੋਕਾਂ ਸਾਹਮਣੇ। ਜਿਵੇਂ ਮੈਂ ਕਹਿਣੀ ਆ ਨਾ, ਉਵੇਂ ਹੀ ਕਰ ਲੈ।
ਨਹੀਂ ਬੀਜੀ।
ਕੀ ਨਹੀਂ?
ਹਾਂ ਬੀਜੀ, ਜੇ ਤੁਹਾਡੇ ਪ੍ਰਾਪਰਟੀ ਕਲਚਰ ਦੇ ਵਿੱਚ ਮੁੱਲ ਸਿਰਫ ਔਰਤ ਦੀ ਕੁੱਖ ਨੂੰ ਲੱਗਣ ਵਾਲੇ ਫਲ ਦਾ ਹੈ, ਤਾਂ ਮੈਂ ਕਿਸੇ ਵੀ ਕੀਮਤ ਤੇ ਤੁਹਾਨੂੰ ਆਪਣੀ ਕੁੱਖ ਕਿਰਾਏ ਤੇ ਦੇਣ ਲਈ ਤਿਆਰ ਨਹੀਂ ਹਾਂ।
ਫਿਰ ਤੁਰ ਜਾ ਮੇਰਾ ਘਰ ਛੱਡ ਕੇ।
ਜਾਓ ਬੀਜੀ, ਛੱਡਿਆ ਤੁਹਾਡਾ ਘਰ।
ਲੈ ਜੀ ਆਪਣੀ ਧੀ ਨੂੰ ਵੀ ਨਾਲ।
ਕੋਈ ਗੱਲ ਨਹੀਂ ਬੀਜੀ, ਮੈਂ ਇੰਨੇ ਕਾਬਲ ਹਾਂ ਕਿ ਮੈਂ ਆਪਣੀਆਂ ਧੀਆਂ ਪਾਲ ਸਕਦੀ ਹਾਂ।
ਇਹ ਤੂੰ ਕੀ ਗੱਲ ਕਰਦੀ ਹੈ ਧੀਏ, ਐਵੇਂ ਘਰ ਪਰਿਵਾਰ ਤੋਂ ਵਿਛੜ ਕੇ ਸਮੱਸਿਆ ਹੱਲ ਹੋ ਜੂਗੀ ਭਲਾ?
ਘਰ ਪਰਿਵਾਰ ਦੇ ਵਿੱਚ ਰਹਿ ਕੇ ਵੀ ਤਾਂ ਸਮੱਸਿਆ ਨਹੀਂ ਹੱਲ ਹੁੰਦੀ ਪਈ ਮਾਸੀ।
ਇਸ ਲਈ ਮਿਸਿਸ ਸਿਰਜਣਾ, ਇਹ ਸਮੱਸਿਆ ਸਿਰਫ ਤੁਹਾਡੀ ਨਹੀਂ, ਪੂਰੀ ਸੁਸਾਇਟੀ ਦੀ ਹੈ। ਆਪਾਂ ਇਕੱਲੇ ਇਸ ਸੁਸਾਇਟੀ ਨੂੰ ਨਹੀਂ ਬਦਲ ਸਕਦੇ।
ਪਰ ਡਾਕਟਰ ਸਾਹਿਬ, ਮੈਂ ਕੁਝ ਵੀ ਬਦਲੇ ਜਾਣ ਬਾਰੇ ਨਹੀਂ ਕਹਿ ਰਹੀ, ਮੈਂ ਤਾਂ ਸਗੋਂ ਆਪਣੇ ਆਪ ਨੂੰ ਬਦਲੇ ਜਾਣ ਤੋਂ ਬਚਾ ਰਹੀ ਹਾਂ।
ਦੀਪੇ ਪੁੱਤ, ਤੂੰ ਆ ਗਿਆ? ਆ ਦੇਖ ਪੁੱਤ, ਕੀ ਤਮਾਸ਼ਾ ਕਰੀ ਜਾਂਦੀ ਹੈ ਲੋਕਾਂ ਸਾਹਮਣੇ, ਕਿੰਨਾ ਜਲੂਸ ਕੱਢਦੀ ਪਈ ਹੈ।
ਦੀਪ, ਸੌਰੀ ਮੈਂ।
ਤੂੰ ਕਿਉਂ ਸੌਰੀ ਫੀਲ ਕਰਦੀ ਆ? ਸੌਰੀ ਤਾਂ ਮੈਨੂੰ ਫੀਲ ਕਰਨੀ ਚਾਹੀਦੀ ਆ। ਜਿਹੜਾ ਫੈਸਲਾ ਮੈਨੂੰ ਕਰਨਾ ਚਾਹੀਦਾ ਸੀ, ਉਹ ਫੈਸਲਾ ਤੈਨੂੰ ਕਰਨਾ ਪਿਆ।
ਦੀਪੇ, ਇਹ ਕੀ ਕਹਿ ਰਿਹਾ ਤੂੰ?
ਇਹੀ ਬੀਜੀ ਕਿ ਸਿਰਜਣਾ ਸਕੈਨਿੰਗ ਨਹੀਂ ਕਰਵਾਏਗੀ।
ਪਰ ਪੁੱਤ, ਪੂਰੇ 40 ਕਿੱਲੇ ਜ਼ਮੀਨ ਹੈ।
ਕਿੱਲੇ ਵੀ ਸਾਂਭੇ ਜਾਣਗੇ, ਸਾਨੂੰ ਕੋਈ ਫਰਕ ਨਹੀਂ। ਚਲੋ ਸਿਰਜਣਾ।
ਸ਼ੁਕਰ ਹੈ ਵਾਹਿਗੁਰੂ ਦਾ।
ਬੂ ਮੈਂ ਮਰ ਗਈ, ਹੁਣ ਮੇਰੇ 40 ਕਿੱਲੇ ਕੌਣ ਸਾਂਭੂ?
ਚਲੋ ਹੁਣ ਜਿਨ੍ਹਾਂ ਨੇ ਕਰਾਂ।
ਇਸ ਨਾਟਕ ਰਾਹੀਂ ਅਸੀਂ ਭਰੂਣ ਹੱਤਿਆ ਨੂੰ ਖਤਮ ਕਰਨ ਦਾ ਸੰਦੇਸ਼ ਦੇਣਾ ਚਾਹੁੰਦੇ ਹਾਂ, ਕਿਉਂਕਿ ਕੁੜੀਆਂ ਅੱਜ ਕੱਲ੍ਹ ਕਿਸੇ ਵੀ ਖੇਤਰ ਵਿੱਚ ਮੁੰਡਿਆਂ ਨਾਲੋਂ ਘੱਟ ਨਹੀਂ ਹਨ। ਧੰਨਵਾਦ।